ਉਹ ਯਾਰ, ਚੁੱਪ ਕਰ ਯਾਰ।
ਪਾਣੀ ਪੀਣ ਲੱਗਾ।
ਬਰਜੇਸ਼ ਭਾਈ, ਨਹੀਂ ਕਹੀਦਾ ਹੁੰਦਾ, ਚੰਗਾ ਲੱਗਦਾ।
ਚਾਚਾ, ਪਾਣੀ ਕਿੱਦਾਂ ਪੀਂਦਾ ਪਿਆ ਜਿੱਦਾਂ ਕਬੂਤਰ?
ਸਿੰਘ ਨੂੰ ਅਸੀਂ ਅ, ਫੜਿਆ ਜੀ ਆਪਣਾ ਅ, ਅ, ਚ- ਆਪਣਾ ਪਟਵਾਰੀ ਢਾਬੇ ਤੋਂ, ਜਿਹੜਾ ਕੈਂਟ ਰੋਡ ਤੇ ਆ, ਉੱਥੇ ਅਸੀਂ ਸਪੈਸ਼ਲ ਇਨਫੋਰਮੇਸ਼ਨ ਦੇ ਬਿਹਾਫ ਤੇ ਨਾਕਾ ਲਾਇਆ ਸੀਗਾ। ਉੱਥੋਂ ਤਿੰਨ ਕਿਲੋ ਪੰਜ ਸੌ ਦਾ ਜਿਹੜਾ ਵੀਹ ਸੌ ਬਾਈ ਦੇ ਵਿੱਚ ਇਹਦਾ ਐਨਡੀਪੀਐਸ ਦਾ ਪਰਚਾ ਦਿੱਤਾ, ਇੱਕ ਪਰਚਾ ਕਿ ਜਿਹੜਾ ਮਾਨ ਸਿੰਘ ਆ, ਉਹ ਵੀ ਅਫੀਮ ਦਾ ਵਿੱਚ ਕੰਮ ਕਰਦਾ ਮੇਰੇ ਕੋਲ।
ਉਹਦੀ ਗ੍ਰਿਫਤਾਰੀ ਕਿੱਥੋਂ ਹੋਈ?
ਉਹਦੀ ਗ੍ਰਿਫਤਾਰੀ ਅਸੀਂ ਮੌਕੇ ਦੇ ਇਨਕਸ਼ਾਫ ਤੋਂ ਲੈ ਕੇ ਅੰਮ੍ਰਿਤਸਰ ਤੋਂ ਅਰੈਸਟ ਕਰਕੇ ਲਿਆਂਦਾ ਜੀ ਔਰ ਥਾਣਾ ਕੈਂਟ ਦੇ ਵਿੱਚ ਰਹਿ ਘੁਮਾਣ ਥਾਣੇ ਦਾ ਰਹਿਣ ਵਾਲਾ, ਪੁਲਿਸ ਡਿਸਟ੍ਰਿਕਟ ਬਟਾਲੇ ਦਾ, ਉਹਦੇ ਕੋਲੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਸੀ। ਉਹਦੇ ਇਨਕਸ਼ਾਫ ਤੇ ਅਸੀਂ ਅ, ਉਸ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਤਾਂ ਸਾਨੂੰ ਇੱਕ ਉਹਦੀ ਪੁੱਛਗਿੱਛ 'ਚ ਆਇਆ ਕਿ ਕੈਪਟਨ ਸਿੰਘ, ਜਿਹੜਾ ਕਿ ਭਿੱਟੇਵੱਟ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ, ਉਹ ਤੋਂ ਅਸੀਂ ਸੱਤ ਕਿਲੋ ਹੈਰੋ ਆਪਣਾ ਅ, ਅਫੀਮ ਔਰ ਚਾਰ ਲੱਖ ਰੁਪਇਆ ਜਿਹੜਾ ਕੈਸ਼ ਆ ਨਕਦ ਉੱਥੋਂ ਬਰਾਮਦ ਕੀਤਾ, ਜਿਹੜਾ ਕਿ ਅਸੀਂ ਅ, ਬਹੁਤ ਵੱਡੀ ਸਾਡੀ ਸਪੈਸ਼ਲ ਸੈੱਲ ਨੇ ਰਿਕਵਰੀ ਕੀਤੀ ਆ। ਫਰਦਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਔਨ ਆ ਔਰ ਹੋਰ ਵੀ ਜੋ ਇਹਦੇ ਵਿੱਚ ਬੈਕਵਰਡ ਔਰ ਫਾਰਵਰਡ ਲਿੰਕਸ ਮਿਲਣਗੇ, ਅਸੀਂ ਉਹਦੇ 'ਚ ਜਿਹੜੇ ਵੀ ਬੰਦੇ ਆਈ ਗਏ ਉਹਨਾਂ ਨੂੰ ਨੋਮੀਨੇਟ ਕਰਾਂਗੇ।
ਸਰ, ਕੈਪਟਨ ਨੂੰ ਕਿੱਥੋਂ ਫੜਿਆ ਹੈਗਾ?
ਕੈਪਟਨ ਸਿੰਘ ਨੂੰ ਅਸੀਂ ਅ, ਫੜਿਆ ਜੀ ਆਪਣਾ ਅ, ਅ, ਚ- ਆਪਣਾ ਪਟਵਾਰੀ ਢਾਬੇ ਤੋਂ, ਜਿਹੜਾ ਕੈਂਟ ਰੋਡ ਤੇ ਆ, ਉੱਥੇ ਅਸੀਂ ਸਪੈਸ਼ਲ ਇਨਫੋਰਮੇਸ਼ਨ ਦੇ ਬਿਹਾਫ ਤੇ ਨਾਕਾ ਲਾਇਆ ਸੀਗਾ। ਉੱਥੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਫੜੀ ਸੀ ਔਰ ਉੱਥੇ ਕੈਂਟ ਥਾਣਾ ਦੇ ਵਿੱਚ ਥਾਣਾ ਜਿਹੜਾ ਪ- ਪਰਚਾ ਦਰਜ ਕੀਤਾ ਗਿਆ ਸੀ। ਅ,
ਕਿਹਦੇ ਸੱਤ ਕਿਲੋ ਫੜੀ ਹੈ ਕਿਤੇ ਮਾਨ ਸਿੰਘ।
ਮਾਨ ਸਿੰਘ ਜੀ, ਮਾਨ ਸਿੰਘ ਜਿਹੜਾ ਭਿੱਟੇਵਿੰਡ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ, ਕੈਪਟਨ ਸਿੰਘ ਦੇ ਇਨਕਸ਼ਾਫ ਦੇ ਵਿੱਚ ਆਇਆ ਕਿ ਜਿਹੜਾ ਮਾਨ ਸਿੰਘ ਆ ਉਹ ਵੀ ਅਫੀਮ ਦਾ ਮੇਰੇ ਕੰਮ ਕਰਦਾ, ਮੇਰੇ ਕੋਲ ਵੀ।
ਉਹਦੀ ਗ੍ਰਿਫਤਾਰੀ ਕਿੱਥੋਂ?
ਉਹਦੀ ਗ੍ਰਿਫਤਾਰੀ ਅਸੀਂ ਮੌਕੇ ਤੇ ਇੰਕਸ਼ਾਫ ਤੋਂ ਲੈ ਕੇ ਅੰਮ੍ਰਿਤਸਰ ਤੋਂ ਉਹਨੂੰ ਅਰੈਸਟ ਕਰਕੇ ਲਿਆਂਦਾ ਜੀ ਔਰ ਥਾਣਾ ਕੈਂਟ ਦੇ ਵਿੱਚ ਅਰੈਸਟ ਪਈ ਹੈ।
ਇਹ ਕਿਹਦੇ ਕਿੰਨੇ ਸਾਲਾਂ ਤੋਂ ਕੰਮ ਕਰਦਾ?
ਦੇਖੋ, ਇਹਨਾਂ ਦੇ ਪਹਿਲਾਂ ਵੀ ਇੱਕ ਐਸਟੀਐਫ ਵੱਲੋਂ ਪਰਚਾ ਦਰਜ ਆ, ਜਿਹੜਾ ਵੀਹ ਸੌ ਬਾਈ ਦੇ ਵਿੱਚ ਇਹਨਾਂ ਦੇ ਐਨਡੀਪੀਐਸ ਦਾ ਪਰਚਾ ਦਰਜ ਆ, ਇੱਕ ਪਰਚਾ ਦਰਜ ਆ। ਫਰਦਰ ਜਿਹੜਾ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
ਦੋਨੋਂ ਆਪਸ ਵਿੱਚ ਮਿਲੇ ਕਿੱਦਾਂ?
ਦੋਨੋਂ ਨਸ਼ੇ ਦਾ ਕੰਮ ਕਰਦੇ ਆ ਜੀ, ਇਹਨਾਂ ਦੇ ਆਪਸ 'ਚ ਲਿੰਕ ਸੀਗੇ। ਝਾਰਖੰਡ ਤੋਂ ਲੈ ਕੇ ਆਉਂਦੇ ਅਫੀਮ ਔਰ ਪੰਜਾਬ ਦੇ ਅਲੱਗ-ਅਲੱਗ ਜਿਹੜੇ ਡਿਸਟ੍ਰਿਕਟ ਦੇ ਵਿੱਚ ਅਫੀਮ ਬਣਦੇ।
ਲੈ ਕੇ ਕੌਣ ਆਉਂਦਾ?
ਦੋਨੋਂ ਲੈ ਕੇ ਆਉਂਦੇ ਸੀ, ਦੋਨੋਂ
ਦੋਨੋਂ ਇਕੱਠੇ
ਇਕੱਠੇ ਜਾਂ
ਦੋਨੇ ਅਲੱਗ-ਅਲੱਗ ਅਲੱਗ-ਅਲੱਗ ਲੈ ਕੇ ਆਉਂਦੇ ਸੀਗੇ।
ਪਾਇਆ।
ਵਾਇਆ ਇਹਨਾਂ ਦਾ ਰੂਟ ਜਿਹੜਾ ਝਾਰਖੰਡ ਤੋਂ ਪੰਜਾਬ 'ਚ ਐਂਟਰੀ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀਗੇ। ਸਾਨੂੰ ਜਿਹੜਾ ਮੁਖਬਰੀ ਮਿਲੀ ਸੀ, ਇਨਫੋਰਮੇਸ਼ਨ ਮਿਲੀ ਸੀ, ਉਸ ਬਿਹਾਫ 'ਤੇ ਅਸੀਂ ਜਿਹੜਾ ਇਹਨੂੰ ਕੈਂਟ ਰੋਡ ਤੋਂ ਅਰੈਸਟ।
ਬਾਈ ਰੋਡ ਆਉਂਦੇ ਸੀ ਜਾਂ ਟ੍ਰੇਨ ਦੇ ਵਿੱਚ?
ਬਾਏ ਰੋਡ ਇਹਨਾਂ ਕੋਲ ਕਾਰਾਂ ਸੀਗੀਆਂ ਜੀ, ਵਿੱਚ ਕਾਰ ਵੀ ਰਿਕਵਰ ਕੀਤੀ ਆ ਔਰ ਫੋਰਡ ਇਕੋ ਕਾਰ ਸੀ ਜਿਹੜੀ ਇਹਨਾਂ ਤੋਂ ਰਿਕਵਰ ਕੀਤੀ, ਉਹਦੇ ਵਿੱਚ ਜਿਹੜਾ ਕੈਪਟਨ ਸਿੰਘ ਤੋਂ ਰਿਕਵਰੀ ਕੀਤੀ ਆ ਔਰ ਮਾਨ ਸਿੰਘ ਤੋਂ ਆਈ ਟਵੰਟੀ ਕਾਰ ਮਿਲੀ, ਜਿਹਦੇ ਵਿੱਚੋਂ ਸੱਤ ਕਿਲੋ ਆਪਣਾ ਅਫੀਮ ਔਰ ਚਾਰ ਲੱਖ ਕੈਸ਼ ਮਿਲਿਆ ਜੀ, ਡਰੱਗ ਮਨੀ।
ਤਾਂ ਹੋਰ ਵੀ ਇਹਨਾਂ ਨਾਲ ਹੋਰ ਵੀ ਸਾਥੀ ਹੋਣਗੇ ਜਿਹੜੇ?
ਹੋਰ ਵੀ ਜੋ ਵੀ ਸਾਡੀ ਫਰਦਰ ਇਨਵੈਸਟੀਗੇਸ਼ਨ ਚ ਆਉਣਗੇ, ਉਹਨਾਂ ਨੂੰ ਨੋਮੀਨੇਟ ਕੀਤਾ ਜਾਊਗਾ ਔਰ ਪੁੱਛਗਿੱਛ।
ਇਹ ਦੋਨੋਂ ਕੀ ਨੇ ਆਪਸ ਦੇ ਵਿੱਚ?
ਦੋਨੋਂ ਆਪਸ ਦੇ ਵਿੱਚ ਨੋਨ ਨੇ, ਕੋਈ ਰਿਸ਼ਤੇਦਾਰੀ ਨਹੀਂ ਹੈਗੀ ਇਹਨਾਂ ਦੀ।
ਜਦੋਂ ਇਹ ਚਲੋ ਨਸ਼ਾ ਦਾ ਜ਼ਿਕਰ ਕਰਕੇ ਇਹਨਾਂ ਦਾ ਆਪਸ ਵਿੱਚ ਹੁੰਦਾ ਸੀਗਾ, ਇਹਨਾਂ ਦੀ ਜਿਹੜੀ ਅ, ਪਹਿਲੀ ਮੁਲਾਕਾਤ ਆ ਉਹ ਕਿਸ ਤਰੀਕੇ ਨਾਲ ਸੀ?
ਉਹ ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਵੀ ਸਾਡੀ ਪੁੱਛਗਿੱਛ 'ਚ ਆਏਗਾ ਉਹ ਤੁਹਾਨੂੰ ਦੱਸ ਦਿੱਤਾ।
ਕਈ ਵਾਰ ਇਦਾਂ ਹੁੰਦਾ ਨਾ ਜੇਲ੍ਹ ਦੇ ਵਿੱਚ ਮੁਲਾਕਾਤ ਹੁੰਦੀ ਆ।
ਕੀ ਇਹ ਜੇਲ੍ਹ ਦੇ ਵਿੱਚ ਮਿਲੇ ਆ ਜਾਂ
ਇਹਨਾਂ ਤੇ ਪਹਿਲਾਂ ਵੀ ਵੇਖੋ ਡਰੱਗ ਦਾ ਕੰਮ ਕਰਦੇ ਸੀਗੇ, ਪਰਚਾ ਇੱਕ ਹੀ ਦਰਜ ਹੈ ਇਹਨਾਂ ਤੇ, ਸੋ ਇਸ ਕਰਕੇ ਹੋ ਸਕਦਾ ਪਹਿਲਾਂ ਵੀ ਨੋਨ ਹੋਣ ਇੱਕ ਦੂਸਰੇ ਦੇ।
ਜਿਹੜਾ ਐਸਟੀਐਫ ਦਾ ਪਰਚਾ ਦਿੱਤਾ ਸੀ, ਉਹ ਇਕੱਠੇ ਹੋਇਆ ਸੀ ਇਹਨਾਂ ਤੇ ਕਿ ਇੱਕ ਤੇ ਹੈ? ਕਿੰਨੇ ਤੇ ਹੈ?
ਨਹੀਂ, ਉਹ ਇੱਕ ਜਣੇ ਦੇ ਪਰਚਾ ਦਰਜ ਹੈ ਜੀ ਦੋ ਸੌ ਚੌਦਾਂ ਬਟਾ ਬਾਈ ਜੀ ਇੱਥੇ ਹੈ ਜੀ ਆਪਣੇ ਮਾਨ ਸਿੰਘ।
ਕਿਹਦੇ ਤੇ? ਕਿੰਨੇ ਤੇ? Property and
ਜੋ ਵੀ ਇਹਨਾਂ ਦੀ ਇਲੀਗਲ ਪ੍ਰਾਪਰਟੀ ਮੂਵੇਬਲ ਔਰ ਇਮੂਵੇਬਲ ਹੋਏਗੀ, ਉਹ ਅਸੀਂ ਰਿਕਵਰ ਕਰਕੇ ਉਹਨੂੰ ਫਰੀਜ਼ ਕਰਾਇਆ ਜਾਊਗਾ।
ਇੰਨੀ ਸਰ, ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਨੇ?
ਦੇਖੋ, ਬਾਈ 'ਚ ਇਹਨਾਂ ਦੇ ਪਰਚਾ ਦਰਜ ਸੀਗਾ, ਕਾਫੀ ਦੇਰ ਤੋਂ ਕੰਮ ਕਰਦੇ ਆ ਰਹੇ ਆ। ਜਿਹੜੇ ਹੁਣ ਤੱਕ ਇਸ ਲੈਵਲ ਦਾ ਕੰਮ ਕਰ ਰਹੇ, it means ਉਹ ਕੰਮ ਕਰ ਰਹੇ ਆ।
ਕਿਹੜੀ ਸਪਲਾਈ ਹੈ, ਸਿਰਫ ਜਲੰਧਰ ਦਿੰਦੇ ਸੀ ਜਾਂ ਪੰਜਾਬ ਦੇ ਅਲੱਗ ਅਲੱਗ
ਪੰਜਾਬ ਦੇ ਅਲੱਗ-ਅਲੱਗ ਪਾਰਟ ਦੇ ਵਿੱਚ, ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਜਾਂਦੇ ਸੀ, ਕਿਉਂਕਿ ਇਹਨਾਂ ਦਾ ਨੇਬਰ ਡਿਸਟ੍ਰਿਕਟ ਹੋਣ ਕਰਕੇ ਇੱਕ ਅੰਮ੍ਰਿਤਸਰ ਦਾ, ਇੱਕ ਬਟਾਲੇ ਦਾ, ਸੋ ਇਸ ਕਰਕੇ ਇਹ ਸਾਰੇ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਕਸਬਿਆਂ ਵਿੱਚ ਸਪਲਾਈ ਕਰਦੇ ਸੀ।
ਝਾਰਖੰਡ ਤੋਂ ਇਲਾਵਾ ਬਾਰਡਰ ਦੇ ਥਰੂ ਵੀ ਕੋਈ ਆਈ ਹੈ?
ਨਹੀਂ, ਇਹ ਬੇਸਿਕਲੀ ਬਾਏ ਰੋਡ ਝਾਰਖੰਡ ਤੋਂ ਹੀ ਲੈ ਕੇ ਆਉਂਦੇ।
ਸਰ, ਉਸ ਦਿਨ ਜਲੰਧਰ ਤੋਂ ਹੀ ਇਹਨਾਂ ਨੇ ਡਿਲੀਵਰੀ
ਪਹਿਲੀ ਜਿਹੜੀ ਡਿਲੀਵਰੀ ਸੀ ਇਹ ਸਾਨੂੰ ਮੁਖਬਰੀ ਮਿਲੀ ਸੀ ਕਿ ਇਹ ਲੈ ਕੇ ਆ ਰਹੇ ਆ, ਸੋ ਪਟਵਾਰੀ ਢਾਬੇ ਤੋਂ ਕੈਂਟ ਰੋਡ 'ਤੇ ਨਾਕਾ ਲਾਇਆ ਸੀਗਾ ਉੱਥੇ, ਸੋ ਉੱਥੋਂ ਰਿਕਵਰ ਕੀਤੀ ਤਿੰਨ ਕਿਲੋ ਪੰਜ ਸੌ ਗ੍ਰਾਮ ਜਿਹੜੀ ਕੈਪਟਨ।
ਅਸੀਂ ਇਹਨਾਂ ਨੂੰ ਜਲੰਧਰ ਕਰਨੀ ਸੀ
ਉਹ ਇਹਨਾਂ ਦੀ ਪੁੱਛਗਿੱਛ ਜੋ ਵੀ ਆਏਗਾ ਤੁਹਾਨੂੰ ਦੱਸ ਦਿਆਂਗੇ। ਨਹੀਂ, thank you.
ਭਾਜੀ, ਸਰ, ਆਈ ਸੀ ਜੋ ਪ੍ਰੈਸ ਕਾਨਫਰੰਸ ਹੋਈ।
ਪ੍ਰੈਸ ਕਾਨਫਰੰਸ ਕੀਤੀ, ਇਹਦੇ ਬਾਰੇ ਦੱਸ।
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਜੰਗੀ ਪੱਧਰ 'ਤੇ ਮੁਹਿੰਮ ਚਲਾਈ ਗਈ ਹੈ, ਉਹਦੇ ਸਾਡੇ ਸੀਪੀ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਵੱਲੋਂ ਸਾਨੂੰ ਗਾਈਡਲਾਈਨ 'ਤੇ ਸਾਡੇ ਸਪੈਸ਼ਲ ਸੈੱਲ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਇਹਨਾਂ ਨੇ ਕੈਪਟਨ ਸਿੰਘ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਅਫੀਮ ਫੜੀ ਗਈ ਸੀ ਔਰ ਉਹਦੀ ਇੱਕ ਕਾਰ ਰਿਕਵਰ ਕੀਤੀ ਆ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਮਾਨ ਸਿੰਘ ਨਾਮ ਦਾ ਜਿਹੜਾ ਬੰਦਾ ਆ, ਉਹ ਉਹਦੇ ਇਨਕਸ਼ਾਫ 'ਚ ਆਇਆ, ਜਿਹਦੇ ਕੋਲੋਂ ਸੱਤ ਕਿਲੋ ਅਫੀਮ ਔਰ ਚਾਰ ਲੱਖ ਜਿਹੜੀ ਆ ਡਰੱਗ ਮਨੀ ਫੜੀ ਗਈ ਹੈ, ਜਿਹਦੇ ਕੋਲੋਂ ਇੱਕ ਕਾਰ ਵੀ ਅਸੀਂ ਜਿਹੜੀ ਆ ਬਰਾਮਦ ਕੀਤੀ ਆ। ਸੋ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਔਨ ਹੈ।
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ?
ਬੇਸਿਕਲੀ ਇਹ ਝਾਰਖੰਡ ਤੋਂ ਲਿਆ ਕੇ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਆ ਜੀ। ਔਰ ਅ, ਸਾਨੂੰ ਜਿਹੜੀ ਮੁਖਬਰੀ ਤੇ ਇਨਫੋਰਮੇਸ਼ਨ ਮਿਲੀ ਸੀ, ਇਹ ਪਟਵਾਰੀ ਢਾਬੇ ਤੋਂ ਕੈਂਟ ਰੋਡ ਤੇ ਆ ਰਹੇ ਸੀਗੇ, ਉੱਥੇ ਇਹ ਤੋਂ ਰਿਕਵਰ ਕੀਤੀ ਗਈ ਹੈ ਜੀ ਤਿੰਨ ਕਿਲੋ ਪੰਜ ਸੌ ਗ੍ਰਾਮ। ਫਿਰ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ, ਸੱਤ ਕਿਲੋ ਅਫੀਮ ਔਰ ਚਾਰ ਲੱਖ ਜਿਹੜਾ ਡਰੱਗ ਮਨੀ ਕੈਸ਼ ਔਰ ਇੱਕ ਕਾਰ ਰਿਕਵਰ ਕੀਤੀ।
ਇਹ ਜਿਹੜੀ ਇਹ ਲੈ ਕੇ ਆ ਰਹੇ ਸੀ, ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂ ਇਹਨੇ ਅੱਗੇ ਲੈ ਕੇ ਜਾਣੀ?
ਇਹ ਅਲੱਗ-ਅਲੱਗ ਪਾਰਟਸ ਤੇ ਦਿੰਦੇ ਆ ਜੀ, ਜਿੱਦਾਂ ਇਹ ਤਿੰਨ ਕਿਲੋ ਪੰਜ ਸੌ ਗ੍ਰਾਮ ਲੈ ਕੇ ਆਇਆ, ਕਿਸੇ ਨੂੰ ਕਿਲੋ ਦੇ ਦਿੱਤੀ, ਕਿਸੇ ਨੂੰ ਪੰਜ ਸੌ ਗ੍ਰਾਮ ਦੇ ਦਿੱਤੀ, ਅਲੱਗ-ਅਲੱਗ। ਤੇ ਉਹ ਸਾਡੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਜਿੱਥੇ ਵੀ ਇਹ ਆਪਣੇ ਸਬ ਡੀਲਰਸ ਨੂੰ ਦਿੰਦਾ, ਉਹ ਵੀ ਅਸੀਂ ਨੋਮੀਨੇਟ ਕਰਾਂਗੇ ਜੋ ਵੀ ਵਿੱਚ ਆਏਗਾ।
ਆਪ ਇਹਨਾਂ ਦਾ ਆਪਸ ਚ ਕੀ ਰਾਬਤਾ ਹੈਗਾ ਦੋਨਾਂ ਦਾ?
ਬੇਸਿਕਲੀ ਇੱਕ ਅ, ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ, ਦੂਸਰਾ ਅੰਮ੍ਰਿਤਸਰ ਡਿਸਟ੍ਰਿਕਟ ਨੂੰ। ਔਰ ਅ, ਜਿਹੜੀ ਫੀਮ ਲੈ ਕੇ ਆਉਂਦੇ ਆ, ਇਹ ਸਾਰੇ ਉੱਥੋਂ ਹੀ ਲੈ ਕੇ ਆਉਂਦੇ ਆ ਜਿੱਥੋਂ ਝਾਰਖੰਡ ਤੋਂ ਮੇਨ ਡੀਲਰ। ਔਰ ਇਹਨਾਂ ਦਾ ਆਪਸ 'ਚ ਰਾਬਤਾ ਹੈਗਾ, ਇੱਕ ਦੂਸਰੇ ਨਾਲ ਇਹ ਸੇਲ ਵਗੈਰਾ ਕਰਦੇ ਆ।
ਪਹਿਲੀ ਪਹਿਲਾਂ ਕਿੰਨੀ ਵਾਰੀ ਇਹਨਾਂ ਨੇ ਸਪਲਾਈ ਕੀਤੀ?
ਇਹਨਾਂ ਤੇ ਪਹਿਲਾਂ ਇੱਕ ਪਰਚਾ ਦਰਜ ਆ ਜੀ ਐਸਟੀਐਫ ਵੱਲੋਂ ਵੀਹ ਸੌ ਬਾਈ ਦਾ। ਹਾਂਜੀ।
ਇਹਨਾਂ ਇਹ ਇਹ ਇਕੱਠੇ ਇਹਨਾਂ ਦਾ ਜੇਲ੍ਹ ਦੇ ਵਿੱਚ ਆਪਸ ਚ ਰਾਬਤਾ ਜਾਂ ਇਹਨਾਂ ਦੇ ਪਹਿਲੇ ਮੁਲਾਕਾਤ?
ਨਹੀਂ, ਇਹ ਇੱਕ ਏਰੀਏ ਦੇ ਹੋਣ ਕਰਕੇ ਨੋਨ ਸੀ, ਕਿਉਂਕਿ ਨੇਬਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਦੋਨੋਂ ਹੀ, ਪਰ ਦੋਨੋਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਹੇ, ਜਿਨ੍ਹਾਂ ਕੋਲ ਇੰਨੀ ਵੱਡੀ ਰਿਕਵਰੀ ਹੋਈ।
ਹੋਰ ਵੀ ਇਹਨਾਂ ਦੇ ਨਾਲ ਹੋਣਗੇ ਜਾਂ ਇਸ ਦੋ ਹੀ ਜਣੇ ਸੀ?
ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਨਾਲ ਇਨਵੋਲਵ ਹੋਏਗਾ, ਉਹਨੂੰ ਨੋਮੀਨੇਟ ਕੀਤਾ ਜਾਏਗਾ।
ਇਹਨਾਂ ਦੀ ਇਹਨਾਂ ਦੀ ਕੋਈ family background?
Family background basically ਇਹ ਖੇਤੀਬਾੜੀ ਕਰਨ ਵਾਲੇ ਪਰਿਵਾਰ ਨੇ ਜੀ ਸਾਰੇ। ਔਰ ਹਾਂਜੀ, ਔਰ ਇਹ ਜਿਹੜੇ ਮੁੰਡੇ ਨੇ, ਇਹ ਇਸ ਡਰੱਗ ਦੇ ਕੰਮ 'ਚ ਪੈ ਗਏ ਜੀ।
ਇਹਨਾਂ ਦੀ ਕੋਈ ਫੈਮਿਲੀ?